ਸਿੱਖਾਂ ਦੇ ਬੱਚਿਆਂ ਨੇ ਵੀ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਨੇ। ਇਹ ਮੁੰਦਰਾਂ ਪਾਉਣ ਦਾ ਜਿਹੜਾ ਰਿਵਾਜ ਹੈ, ਜ਼ਕਰੀਆ ਖਾਨ ਦੇ ਸਮੇਂ ਸ਼ੁਰੂ ਹੋਇਆ ਹੈ। ਕਹਿੰਦੇ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਉਸ ਸਮੇਂ ਜਿਹੜੇ ਪੈਸੇ ਦੇ ਲਾਲਚੀ ਸੀ, ਉਹਨਾਂ ਨੇ ਕੁੜੀਆਂ ਦੇ ਵੀ ਸਿਰ ਵੱਢ ਕੇ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਪੇਸ਼ ਕਰਨੇ ਸ਼ੁਰੂ ਕਰ ਦਿੱਤੇ ਤੇ ਜਰਨੈਲਾਂ ਨੂੰ ਪਤਾ ਲੱਗਾ। ਉਹਨਾਂ ਨੇ ਆਖਿਆ ਕਿ ਕੁੜੀਆਂ ਦੇ ਸਿਰ ਨਾ ਵੱਢੇ ਜਾਣ। ਪਿੰਡਾਂ ਦੇ ਵਿੱਚ ਰਹਿਣ ਵਾਲੇ ਦੋਗਲੇ ਸਿੱਖ ਨੇ, ਉਹਨਾਂ ਨੇ ਆਪਣੇ ਮੁੰਡਿਆਂ ਦੇ ਕੰਨਾਂ ਦੇ ਵਿੱਚ ਹੀ ਮੁੰਦਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਕੁੜੀਆਂ ਨੇ, ਕਿ ਇਹਨਾਂ ਦੀ ਜਾਨ ਬਚ ਜਾਵੇਗੀ। ਇਹ ਉਸ ਸਮੇਂ ਤੋਂ ਜਿਹੜਾ ਕੰਨਾਂ ਦੇ ਵਿੱਚ ਮੁੰਦਰਾਂ ਪਾਉਣ ਵਾਲਾ ਰਿਵਾਜ ਸ਼ੁਰੂ ਹੋਇਆ।